ਕਹਿੰਦਾ ਭਾਈ ਸਾਹਿਬ ਨਾ ਵਿੱਚ ਵਿੱਚ ਤੁਸੀਂ ਕੈਂਚੀ ਵੀ ਚਲਾ ਦਿੰਦੇ ਹੋ, ਕਹਿੰਦੇ ਸੂਈ ਵਾਲਾ ਕੰਮ ਕਰਿਆ ਕਰੋ, ਸਿਉਣ ਵਾਲਾ, ਜੋੜਨ ਵਾਲਾ। ਮੈਂ ਕਿਹਾ ਕੀ ਕਰਾਂ, ਕੱਲੀ ਸੂਈ ਤਾਂ ਕਫਨ ਸਿਉਂਦੀ ਐ। ਜੇ ਕੋਈ ਵਧੀਆ ਡਰੈਸ ਬਣਾਉਣੀ ਹੋਵੇ, ਕੈਂਚੀ ਤੋਂ ਬਿਨਾਂ ਤਾਂ ਬਣਦੀ ਨਹੀਂ। ਕੈਂਚੀ ਪਹਿਲਾਂ ਚੱਲਦੀ ਐ, ਸੂਈ ਮਗਰੋਂ। ਬੋਲੋ ਸਤਨਾਮ ਫਿਰ ਹੱਥ ਜੋੜ ਕੇ ਖੜ ਗਿਆ।
ਸ੍ਰੀ ਵਾਹਿਗੁਰੂ।
ਅਸੀਂ ਕੋਈ ਬਾਣੀ ਤੋਂ ਬਾਹਰ ਜਾਂਦੇ ਹਾਂ? ਬਾਣੀ 'ਚ ਵੀ ਕਿੰਨੀਆਂ ਚੋਟਾਂ ਮਾਰੀਆਂ ਹੋਈਆਂ। ਹੁਣ ਗੁਰੂ ਸਾਹਿਬ ਗੁੱਸੇ 'ਚ ਥੋੜਾ ਹੁੰਦੇ ਨੇ, ਪਿਆਰ 'ਚ ਹੀ ਹੁੰਦੇ ਨੇ ਨਾ। ਜੇ ਹੁਣ ਬਾਪ ਪੁੱਤ ਨੂੰ ਕਹਿ ਦੇ ਵੀ ਤਾਂ ਕੁੱਤੇ ਵਾਂਗੂ ਭੌਂਕਦਾ ਫਿਰਦਾ, ਟਿਕ ਜਾ ਕਰ, ਭਲੇ ਵਾਸਤੇ ਕਿਹਾ ਨਾ। ਇਦਾਂ ਕਹਿਤਾ ਗੁਰੂ ਜੀ ਨੇ, ਦੁਆਰ ਹੈ ਦੁਆਰ ਸੁਆਣ ਜਿਉ ਡੋਲਤ ਨਾ ਸੁਧ ਰਾਮ ਭਜਨ ਕੀ। ਨੌਵੇਂ ਪਾਤਸ਼ਾਹ ਕਹਿੰਦੇ ਦਰ ਦਰ ਤੇ ਕੁੱਤੇ ਵਾਂਗੂ ਤੁਰੇ ਫਿਰਦੇ, ਟਿਕੀਦਾ ਨਹੀਂ। ਇਦਾਂ ਹੀ ਲਿਖਿਆ ਬਾਣੀ 'ਚ। ਉੱਥੋਂ ਕੁਛ ਮਿਲ ਜੇ, ਉੱਥੋਂ, ਇੱਕੋ ਹੀ ਆ ਦੇਣ ਵਾਲਾ ਦੱਦਾ ਦਾਤਾ।
ਏਕ ਹੈ।
ਏਕ ਹੈ ਸਭ ਕੋ ਦੇਵਨਹਾਰ ਦੇਂਦੇ ਅਗੰਤ ਭਰੇ ਪਹਿਲਾਂ ਕੈਂਚੀ ਚਲਾਤੀ, ਟੁੱਟ ਜਾ, ਛੱਡ ਦੇ ਸਾਰੇ ਬਾਬੇ ਪੀਰ ਕਬਰਾਂ ਸਮਾਧਾਂ ਡੇਰੇ ਵਾਲੇ ਜੋਤਸ਼ੀ ਬੂਬਣੇ।
ਦੇਵਨਹਾਰ। ਤੋਟ ਨਾ ਭੰਡਾਰ।
ਜੋ ਕੈਂਚੀ ਟੁੱਟ ਗਿਆ, ਹੁਣ ਸੂਈ ਕੰਮ ਕਰੂਗੀ, ਹੁਣ ਇੱਕ ਨਾਲ ਜੁੜੇਗਾ।